thank you

ਕਲਸਾ ਵਾਹਿਗੁਰੂ ਜੀ ਕੀ ਫਤਿਹ ਗੁਰਦੁਆਰਾ ਤਨਤਨ ਬਾਬਾ ਮਹਿਤਾ ਸਿੰਘ ਜੀ ਦਾ ਪਿੰਡ ਪਾਮ ਜ਼ਿਲ੍ਹਾ ਹੁਜਾਪ ਤਨਤਨ ਬਾਬਾ ਮਹਿਤਾ ਸਿੰਘ ਜੀ ਸਲਾਨਾ ਪਰਸੀ 12 ਅਕਤੂਬਰ ਦਿਨ ਐਤਵ ਨੂੰ ਮਨਾਇ ਗਈ ਹੈ ਜਿਸ ਦੇ ਸੰਬੰਧ ਵਿੱਚ 6 ਅਕਤੂਬਰ ਦਿਨ ਸੋਮਵਾਰ ਪਹਿਲੀ ਲੜੀ ਦੇ 18 ਖਾਨਪਾਤ ਸਾਹਿਬ ਆਰੰਭ ਹੋਏ ਸਾਂ ਜਿਨ੍ਹਾਂ ਦੇ ਭੋਗ ਦਿਨ ਬੋਧਵਾਰ 8 ਅਕਤੂਬਰ ਸਵੇਰੇ 9 ਵਜੇ ਪਾਏ ਗਏ ਦੂਸਰੀ ਲੜੀ 8 ਅਕਤੂਬਰ ਸਵੇਰੇ 10 ਵਜੇ 18 ਖੰਡਪਾਤ ਸਾਹਿਬ ਪਰੰਭ ਹੋਏ ਜਿਨ੍ਹਾਂ ਦੇ ਭੋਗ 10 ਤਰੀਕ ਦਿਨ ਸ਼ੁੱਕਰਵਾਰ ਸਵੇਰੇ 9 ਵਜੇ ਪਾਏ ਗਏ ਤੀਸਰੀ ਲੜੀ ਦੇ 18 ਸ਼੍ਰੀ ਖੰਡਪਾਤ ਸਾਹਿਬ 10 ਵਜੇ ਪਰੰਭ ਹੋਏ ਜਿਨ੍ਹਾਂ ਦੇ ਭੋਗ ਅੱਜ 12 ਤਰੀਕ ਦਿਨ ਐਤਵਾਰ ਸਵੇਰੇ 10 ਵਜੇ ਪਾਏ ਗਏ ਭੋਗ ਤੋਂ ਪ੍ਰਾਂਤ ਪੰਥ ਦੇ ਪ੍ਰਸਿੱਧ ਕੀਤਨੀ ਜਥੇ ਮੀਰੀ ਪੀਰੀ ਜਥਾ ਜਗਾਦਰੀ ਵਾਲੇ ਬਾਬਾ ਪਿਆਰਾ ਸਿੰਘ ਜੀ ਸਿਤਰੇ ਵਾਲੇ ਭਾਈ ਸਾਹਿਬ ਭਾਈ ਅਮਰਜੀਤ ਸਿੰਘ ਜੀ ਪਜੌੜਾ ਵਾਲਿਆਂ ਨੇ ਆਪਣੀ ਹਾਜ਼ਰੀ ਭਰੀ ਸੰਗਤਾਂ ਨੂੰ ਗੁਰ ਇਤਿਹਾਸ ਨਾਲ ਜੋੜਿਆ 6 ਤਰੀਕ ਤੋਂ ਲੈ ਕੇ 12 ਤਰੀਕ ਤੱਕ ਉਹ ਤੇ ਗੁਰੂ ਕੇ ਟੋਟ ਲੰਗਰ ਪਰ ਪਾਏ ਗਏ ਸੰਗਤਾ ਨੇ ਤਨ ਨਮਨ ਧਨ ਨਾ ਸੇਵਾ ਕੀਤੀ ਅਤੇ ਆਪਣਾ ਜੀਵਨ ਸਫਲਾ ਕੀਤਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ